ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿਨੇ ਨੰਬਰ ਤੇ ਆ ਰਹੇ ਕਿਨੇ ਤੇ ਨਹੀਂ ਆ ਰਹੇ ਤੇ ਬਾਕੀ ਹੋ ਸੱਕ ਰੱਖੋ ਕੋਈ ਗੱਲ ਨਹੀਂ ਅੱਛਾ ਮਨਦੀਪ ਸਿੰਘ ਜਿੰਨੀ ਕੋ ਉਮੀਦ ਸੀਗੀ ਉਸ ਤੋਂ ਕਿਤੇ ਘੱਟ ਵੋਟਾਂ ਤੁਹਾਨੂੰ ਪਈਆਂ ਨਹੀਂ ਕੀ ਕਹਣਾ ਜਾਉਗੇ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹੈ ਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰਸ ਤੇ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾਉਣੇ ਆਂ ਦਿੱਤਾ ਉਹਨਾਂ ਨੂੰ ਤੇ ਕੈਨੋ ਕਾਫੀ ਥਕੇਸ਼ਾਈ ਹੋਈ ਆ ਤੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਤੇ ਪਾਰਟੀ ਦਾ ਕਹਿ ਲੋ ਕਿ ਜਦ ਹਾਈ ਪੇਰੀ ਸਰਕਾਰਾਂ ਉਹਨਾਂ ਧੱਕੇ ਚ ਨਹੀਂ ਪੁੱਜਦਾ ਰਹੀ ਇਹ ਲੋਕ ਤਾਂ ਦੇ ਕੇ ਨਤੀਜੇ ਆਵਲੇ ਆ ਰਹੇ ਲੇਕਿਨ ਸ਼੍ਰੋਮਣੀ ਕਾਲੀ ਦੇ ਵੀ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਧੱਕੇਸ਼ਾਈ ਹੋਈ ਹੈ ਸ਼੍ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲੇ ਚੱਲਦੀ ਪੀ ਕਾਂਗਰਸ ਨਤੀਜੇ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਿੱਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਹੋਈਆਂ ਸੀ ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱਥਰ ਜੱਥੇਬੰਦੀਆਂ ਦੀ ਵੀ ਤੁ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿਨੇ ਨੰਬਰ ਤੇ ਆ ਰਹੇ ਕਿਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸ਼ਾ ਰੱਖੋ ਕੋਈ ਗੱਲ ਨਹੀਂ ਇਹ ਚੜਦੀ ਕਲਾ 'ਚ ਰਵਾਂਗੇ ਕੋਈ ਗੱਲ ਨਹੀਂ ਜਿਹੜਾ ਥੋੜਾ ਪਛੜਨਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਕੋਈ ਦਬਦਬਾ ਕਹ ਲਓ ਕਿਸੇ ਨੂੰ ਕਿਸਿਆਂ ਨੂੰ ਬਾਹਰ ਨਹੀਂ ਆਉਣ ਦੇਣਾ ਘਰੋਂ ਵੋਟ ਪਾਉਣ ਚ ਹੈਨਾ ਤੇ ਕਿਤਨੇ ਧੱਕੇਸ਼ਾਹੀ ਬਹੁਤ ਜ਼ਿਆਦਾ ਸਰਕਾਰਾਂ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੁਰਦਾ ਸੀ ਉੱਤੇ ਪਰਚੇ ਪਾਉਂਦੀ ਹੈ ਸਰਕਾਰਾਂ ਹੈਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਇਹ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਨੂੰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਰਹੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬرائیਦੀ ਨਹੀਂ ਹੁੰਦਾ ਘਬਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹੈਨਾ ਅਪ ਚੜਦੀ ਕਲਾ 'ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ ਹੈ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਹਨੇ ਤੇ ਨਹੀਂ ਆ ਰਿਹਾ ਤੇ ਬਾਕੀ ਹੋਸ਼ਾ ਰੱਖੋ ਕੋਈ ਗੱਲ ਨਹੀਂ ਅੱਛਾ ਮਨਦੀਪ ਸਿੰਘ ਜਿੰਨੀ ਕੋ ਉਮੀਦ ਸੀਗੀ ਉਸ ਤੋਂ ਕਿਤੇ ਘੱਟ ਬੋਟਾ ਤੁਹਾਨੂੰ ਪਈਆਂ ਨੇ ਕੀ ਕਹਿਣਾ ਜਾਉਂਗੇ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹੈਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾ ਨਹੀਂ ਆਂ ਦਿੱਤਾ ਉਹਨਾਂ ਨੂੰ ਤੇ ਕਹਿ ਲੋ ਕਾਫੀ ਥੱਕੇਸ਼ਾਈ ਹੋਈ ਆ ਤੇ ਬਹੁਤ ਜ਼ਿਆਦਾ ਕਹਿ ਲਓ ਕਿ ਮੈਂ ਕਹਿ ਸਕਦਾ ਇਥੇ ਪਾਰਟੀ ਦਾ ਕਹਿ ਲਓ ਕਿ ਜਦੋਂ ਇਹ ਬੀੜੀ ਸਰਕਾਰਾਂ ਉਹਨਾਂ ਧੱਕੇ ਚ ਬੋਝਦਾ ਰਹੀ ਗਏ ਤਾਂ ਅੱਜ ਕਰਕੇ ਨਤੀਜੇ ਇਹ ਵਾਲੇ ਆ ਰਹੇ ਹੈ ਲੇਕਿਨ ਸ਼੍ਰੋਮਣੀ ਕਾਲੀ ਦੀ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਧੱਕੇਸ਼ਾਈ ਹੋਈ ਹੈ ਸ਼੍ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲੇ ਚੱਲਦੀ ਪੀ ਕਾਂਗਰਸ ਤੇ ਜੇ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਹੋਈਆਂ ਸੀ ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱਥੰਕ ਜੱਥੇਬੰ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਹਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸ਼ਾ ਰੱਖੋ ਕੋਈ ਗੱਲ ਨਹੀਂ ਇਹ ਚੜਦੀ ਕਲਾ 'ਚ ਰਵਾਂਗੇ ਕੋਈ ਗੱਲ ਨਹੀਂ ਜਿਹੜਾ ਥੋੜਾ ਪਛੜਨਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਕਰੋ ਦਬ ਦਬਾ ਕਹਿ ਲੋ ਕਿਸੇ ਨੂੰ ਕਿਸੇ ਨੂੰ ਬਾਹਰ ਨਹੀਂ ਆਉਣ ਦੇਣਾ ਕਰੋ ਵੋਟ ਪਾਉਣ ਚ ਹੈ ਨਾ ਤੇ ਕਿੰਨੇ ਧੱਕੇਸ਼ਾਹੀ ਬੋਝਾ ਸਰਕਾਰਾਂ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੋਰਦਾ ਸੀ ਉੱਤੇ ਪਰਚੇ ਪਾ ਨਹੀਂ ਸਰਕਾਰਾਂ ਹਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਨੇ ਵੀ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਉਹ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਦੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬرائی ਦੀ ਨਹੀਂ ਹੁੰਦਾ ਘਬਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹਨਾ ਆਪਾਂ ਚੜਦੀ ਕਲਾ 'ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ ਆ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਸਾ ਮੋਦੀਪ ਸਿੰਘ ਜਿੰਨੇ ਕੋ ਉਮੀਦ ਸੀਗੀ ਉਸ ਤੋਂ ਕਿਤੇ ਘੱਟ ਵੋਟਾਂ ਤੁਹਾਨੂੰ ਪਈਆਂ ਨੇ ਕੀ ਕਹਿਣਾ ਜਾਊਂਗੇ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹੈਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾ ਨਹੀਂ ਆਂ ਦਿੱਤਾ ਉਹਨਾਂ ਨੂੰ ਤੇ ਕਹਿ ਲੋ ਕਾਫੀ ਥੱਕੇਸ਼ਾਈ ਹੋਈ ਆ ਤੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਤੇ ਪਾਰਟੀ ਦਾ ਕਹਿ ਲੋ ਕਿ ਜਦ ਹਾਈ ਪਰੀ ਸਰਕਾਰਾਂ ਉਹਨਾਂ ਧੱਕੇ ਚ ਨਹੀਂ ਪੁੱਜਦਾ ਰਹੀ ਇਹ ਲੋਕ ਤਦ ਕਰਕੇ ਨਤੀਜੇ ਇਹ ਵਾਲੇ ਆ ਰਹੇ ਲੇਕਿਨ ਸ਼੍ਰੋਮਣੀ ਕਾਲੀ ਦੇ ਵੀ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਧੱਕੇਸ਼ਾਈ ਹੋਈ ਹੈ ਸ਼੍ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲੇ ਚੱਲਦੀ ਪਈ ਕਾਂਗਰਸ ਨਤੀਜੇ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਿੱਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਹਈਆਂ ਸੀ ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱਥਨ ਜੱਥੇਬੰਦੀਆਂ ਦੀ ਵੀ ਤੁ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਹਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸ਼ਾ ਰੱਖੋ ਕੋਈ ਗੱਲ ਨਹੀਂ ਇਹ ਚੜਦੀ ਕਲਾ 'ਚ ਰਵਾਂਗੇ ਕੋਈ ਗੱਲ ਨਹੀਂ ਜਿਹੜਾ ਥੋੜਾ ਪਛੜਨਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਕਹੋ ਦਬ ਦਬਾ ਕੇ ਲੋ ਕਿਸੇ ਨੂੰ ਕਿਸਿਆਂ ਨੂੰ ਬਾਹਰ ਨਹੀਂ ਆਉਣ ਦੇਣਾ ਘਰੋਂ ਵੋਟ ਪਾਉਣ ਚ ਹੈਨਾ ਤੇ ਕਿਤਨੇ ਧੱਕੇਸ਼ਾਹੀ ਬਹੁਤ ਜ਼ਿਆਦਾ ਸਰਕਾਰਾਂ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੁਰਦਾ ਸੀ ਉੱਤੇ ਪਰਚੇ ਪਾਉਣ ਨਹੀਂ ਸਰਕਾਰਾਂ ਹਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਇਹ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਨੂੰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਰਹੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬرائی ਦੀ ਨਹੀਂ ਹੁੰਦਾ ਘਬਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹੈਨਾ ਅਪ ਚੜਦੀ ਕਲਾ 'ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ ਹੈ